Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਬਾਬਾ ਮਹਾਂ ਹਰਨਾਮ ਸਿੰਘ ਜੀ ਨੇ ਗੁਰਬਾਣੀ ਅਤੇ ਗੁਰਮੰਤਰ ਨੂੰ ਆਪਣੇ ਰੋਮ ਰੋਮ ਵਿੱਚ ਵਸਾਇਆ ਹੋਇਆ ਸੀ। ਗੁਰਬਾਣੀ ਪੜ੍ਹਨ ਵਾਲੇ, ਕੀਰਤਨ ਕਰਨ ਵਾਲਿਆਂ ਦੀ ਬੜੀ ਸੇਵਾ ਕਰਦੇ ਸਨ। ਕਹਿਣਾ ਇਹ ਤਾਂ ਮੇਰੇ ਅੰਗ ਹਨ, ਇਹਨਾਂ ਬਗੈਰ ਅਸੀਂ ਕਾਸੇ ਦੇ ਵੀ ਨਹੀਂ ਹਾਂ। ਜਦੋਂ ਕਿਸੇ ਤੇ ਪ੍ਰਸੰਨ ਹੋਣਾ ਤਾਂ ਇਤਨੀਆਂ ਬਖਸ਼ਿਸ਼ਾਂ ਕਰਨੀਆਂ ਕਿ ਉਸ ਦੀਆਂ ਕੁੱਲਾਂ ਤੱਕ ਤਾਰ ਦੇਣੀਆਂ। ਕਈ ਕਈ ਘੰਟੇ ਪ੍ਰੇਮੀਆਂ ਤੋਂ ਜਪਜੀ ਸਾਹਿਬ ਅਤੇ ਸੁਖਮਨੀ ਸਾਹਿਬ ਜੀ ਦੇ ਪਾਠ ਸੁਣਦੇ ਰਹਿਣਾ ਅਤੇ ਸੁੱਤੇ ਸਿੱਧ ਹੀ ਜੋ ਬਚਨ ਕਰ ਦਿੰਦੇ ਸਨ ਉਹ ਤਾਂ ਸੱਚ ਹੋ ਜਾਂਦੇ ਸਨ। ਸਾਡੀ ਅੱਜ ਦੀ ਸਾਖੀ ਕਿਸ ਤਰ੍ਹਾਂ ਇੱਕ ਚਿੜੀ ਨੂੰ ਨਵਾਂ ਜਨਮ ਦਿੱਤਾ ਅਤੇ ਉਸ ਦੇ ਚਿੜੀ ਬਣਨ ਦਾ ਕਾਰਨ ਵੀ ਦੱਸਿਆ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਚੇਤ ਦਾ ਮਹੀਨਾ ਸੀ ਅਤੇ ਮੀਂਹ ਹਨੇਰੀ ਅਤੇ ਗੜੇ ਬੇਅੰਤ ਹੀ ਪਏ। ਗੜੇ ਪੈਣ ਕਰਕੇ ਜਾਨਵਰ ਵੀ ਮਰ ਗਏ। ਉਸ ਸਮੇਂ ਸ਼ਾਮ ਦਾ ਵਕਤ ਸੀ ਅਤੇ ਬਾਬਾ ਜੀ ਦੁੱਧ ਛਕਣ ਦੀ ਤਿਆਰੀ ਕਰ ਲਈ। ਸੰਤ ਨਰੈਣ ਸਿੰਘ ਜੀ ਨੇ ਹੁਕਮ ਅਨੁਸਾਰ ਸਾਰਾ ਸਮਾਨ ਤਿਆਰ ਕਰਕੇ ਬਾਬਾ ਜੀ ਅੱਗੇ ਬੇਨਤੀ ਕੀਤੀ ਅਤੇ ਸੰਤ ਬਾਬਾ ਹਰਨਾਮ ਸਿੰਘ ਜੀ ਆਪਣੇ ਆਸਣ ਤੋਂ ਉੱਠ ਕੇ ਦੁੱਧ ਛਕਣ ਲਈ ਬੈਠ ਗਏ। ਅਚਾਨਕ ਹੀ ਬਾਬਾ ਜੀ ਦੀ ਨਿਗਾਹ ਕੋਠੜੀ ਦੇ ਦਰਵਾਜ਼ੇ ਵੱਲ ਗਈ। ਉੱਥੇ ਇੱਕ ਮਰੀ ਹੋਈ ਚਿੜੀ ਪਈ ਸੀ। ਤਾਂ ਉਹਨਾਂ ਨੇ ਸੰਤ ਨਰੈਣ ਸਿੰਘ ਜੀ ਨੂੰ ਪੁੱਛਿਆ, ਬਾਲਿਆ ਉਹ ਕੀ ਪਿਆ ਹੈ? ਉੱਤਰ ਵਿੱਚ ਸੰਤ ਨਰੈਣ ਸਿੰਘ ਜੀ ਨੇ ਬੇਨਤੀ ਕੀਤੀ, ਮਹਾਰਾਜ ਅੱਜ ਗੜੇ ਬੜੇ ਪਏ ਹਨ, ਜਿਨ੍ਹਾਂ ਵਿੱਚ ਚਿੜੀਆਂ ਜਨੌਰ ਬੜੇ ਮਰ ਗਏ ਹਨ। ਇਹ ਇੱਕ ਚਿੜੀ ਆਪ ਜੀ ਦੇ ਆਸਣ ਸਾਹਮਣੇ ਮਰੀ ਪਈ ਹੈ। ਤਾਂ ਉਹਨਾਂ ਨੇ ਬਚਨ ਕੀਤਾ, ਬਾਲਿਆ ਉੱਤੋਂ ਟਿੱਲੇ ਵਾਲੀ ਮਿੱਟੀ ਵਿੱਚੋਂ ਜਲ ਲਿਆ ਕੇ ਇਸ ਉੱਤੇ ਪਾ ਦੇ। ਹੁਕਮ ਅਨੁਸਾਰ ਜਦੋਂ ਸੰਤ ਨਰੈਣ ਸਿੰਘ ਜੀ ਨੇ ਟਿੱਲੇ ਵਾਲੀ ਮਿੱਟੀ ਵਿੱਚੋਂ ਜਲ ਲਿਆ ਕੇ ਚਿੜੀ ਉੱਪਰ ਥੋੜ੍ਹਾ ਜਿਹਾ ਪਾ ਦਿੱਤਾ ਤਾਂ ਮਿਰਤੋਂ ਕੋ ਜਵਾਲਨਹਾਰ ਮਹਾਵਾਕ ਅਨੁਸਾਰ ਚਿੜੀ ਜਿਉਂਦੀ ਹੋ ਕੇ ਉੱਡ ਗਈ। ਬਾਬਾ ਜੀ ਬੜੇ ਮੁਸਕਰਾਏ। ਉਸ ਸਮੇਂ ਭਜਨ ਸਿੰਘ ਨਾਮ ਦਾ ਮਹਿਰਾ ਸਿੰਘ ਬਾਬਾ ਜੀ ਦੀ ਹਜ਼ੂਰੀ ਵਿੱਚ ਬੈਠਾ ਸੀ। ਉਸਨੇ ਬੇਨਤੀ ਕੀਤੀ, ਮਹਾਰਾਜ ਜਾਨਵਰ ਤਾਂ ਬੇਅੰਤ ਹੀ ਮਰੇ ਪਏ ਹਨ, ਉਹਨਾਂ ਨੂੰ ਵੀ ਜਿੰਦਾ ਕਰ ਦਿਓ। ਸੁਣ ਕੇ ਬਾਬਾ ਜੀ ਨੇ ਬਚਨ ਕੀਤਾ, ਸਾਈਂ ਲੋਕਾ, ਜੋ ਹੋਇਆ ਹੈ ਉਸ ਦੇ ਹੁਕਮ ਨਾਲ ਹੀ ਹੋਇਆ ਹੈ। ਇਹ ਕੋਈ ਤਮਾਸ਼ਾ ਨਹੀਂ ਜੋ ਐਵੇਂ ਹੀ ਵਿਖਾਇਆ ਜਾਵੇ। ਤੂੰ ਆਨੰਦ ਵਿੱਚ ਰਹਿ। ਪਰ ਭਜਨ ਸਿੰਘ ਨੇ ਚਿੜੀ ਦੀ ਗੱਲ ਦੁਬਾਰਾ ਚਲਾਈ ਅਤੇ ਉਸਨੇ ਕਿਹਾ ਕਿ ਜੇ ਤੁਸੀਂ ਇਸ ਚਿੜੀ ਨੂੰ ਜਿੰਦਾ ਕਰ ਸਕਦੇ ਹੋ ਤਾਂ ਹੋਰਾਂ ਜਾਨਵਰਾਂ ਨੂੰ ਕਿਉਂ ਨਹੀਂ? ਇਹ ਸੁਣ ਕੇ ਬਾਬਾ ਜੀ ਨੇ ਬਚਨ ਕੀਤਾ ਕਿ ਅਸੀਂ ਕਿਸੇ ਪਿਛਲੇ ਜਨਮ ਵਿੱਚ ਤਪੱਸਿਆ ਕਰ ਰਹੇ ਸਾਂ। ਇੱਕ ਜ਼ਿਮੀਂਦਾਰ ਦਾ ਪਰਿਵਾਰ ਸਾਡੀ ਸੇਵਾ ਕਰਦਾ ਹੁੰਦਾ ਸੀ। ਇਹ ਚਿੜੀ ਉਸਦੀ ਲੜਕੀ ਸੀ। ਇਹ ਲੜਕੀ ਜਦੋਂ ਵੀ ਸਾਡੇ ਕੋਲ ਆਉਂਦੀ ਸੀ ਤਾਂ ਮਨ ਖੋਬ ਕਰਨ ਵਾਲੀਆਂ ਗੱਲਾਂ ਕਰਦੀ ਸੀ। ਬਹੁਤ ਸਮਝਾਉਣ ਤੇ ਵੀ ਨਾ ਸਮਝੀ। ਇੱਕ ਦਿਨ ਕਿਤੇ ਸਾਡੇ ਕੋਲੋਂ ਇਸ ਨੂੰ ਬਚਨ ਨਿਕਲ ਗਿਆ ਕਿ ਤੂੰ ਚਿੜੀ ਦੀ ਤਰ੍ਹਾਂ ਬੋਲੀ ਜਾ ਰਹੀ ਹੈ, ਚੁੱਪ ਕਰਕੇ ਬੈਠ ਜਾ।
ਉਸ ਸਮੇਂ ਤੋਂ ਇਹ ਮਰ ਕੇ ਚਿੜੀ ਦੇ ਰੂਪ ਵਿੱਚ ਆ ਰਹੀ ਹੈ। ਇੱਕ ਵਾਰ ਮਰ ਕੇ ਇਸ ਜਾਮੇ ਵਿੱਚ ਚਿੜੀ ਦਾ ਜਾਮਾ ਭੁਗਤਾ ਦਿੱਤਾ ਹੈ। ਹੁਣ ਇਸ ਜਨਮ ਤੋਂ ਅੱਗੇ ਇਸ ਦੀ ਕਲਿਆਣ ਹੋ ਜਾਵੇਗੀ। ਜਨਮ ਜਨਮ ਕਾ ਵਿਛੜਿਆ ਹੋਵੇ, ਤਿਨ ਹਰਿ ਸਿਉ ਆਨ ਮਿਲਾਵੇ। ਮਾਇਆ ਮੋਹ ਭਰਮ ਭਉ ਕਾਟੈ, ਸੰਤ ਸਰਨ ਜੋ ਆਵੈ। ਜਿਹਾ ਮਨੋਰਥ ਕਰ ਆਰਾਧੇ, ਸੋ ਸੰਤਨ ਤੇ ਪਾਵੈ। ਜਨ ਕੀ ਮਹਿਮਾ ਕੇਤਕ ਵਰਨੋ, ਜੋ ਪ੍ਰਭ ਆਪਣੇ ਭਾਣੇ। ਕਹੁ ਨਾਨਕ ਜਿਨ ਸਤਿਗੁਰ ਭੇਟਿਆ, ਸੇ ਸਭ ਤੇ ਭਏ ਨਿਕਾਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।